ਉਹਦੀ ਸ਼ਰਨ ਵਿੱਚ ਰਹੇ। ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇਹਿ। ਹੁਣ ਸਾਡੀ ਸ਼ਰਨ ਕਿੱਧਰ ਹੈ? ਗੁਰਬਾਣੀ ਤਾਂ ਕਹਿੰਦੀ ਜੇ ਤੂੰ ਸੁੱਖ ਚਾਹੁੰਦਾ ਹੈ, ਗੁਰਬਾਣੀ ਤਾਂ ਕਹਿੰਦਾ, ਗੁਰਬਾਣੀ ਤਾਂ ਕਹਿੰਦੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਰੀਆਂ ਚਿੰਤਾਵਾਂ ਦੂਰ ਹੋ ਜਾਣਗੀਆਂ। ਕਾਹਦੀਆਂ ਕਿਹੜੀਆਂ? ਤਨ ਦੀਆਂ, ਮਨ ਦੀਆਂ। ਇਹੀ ਚਿੰਤਾ ਹੁੰਦੀਆਂ ਨੇ, ਇੱਕ ਜਾਂ ਤਨ ਤੇ ਹੋ ਜਾਂ ਮਨ ਤੇ ਹੁੰਦੀ ਹੈ। ਜਾਂ ਤਾਂ ਤਨ ਦੁਖੀ ਹੈ ਕਿਸੇ ਬਿਮਾਰੀ ਕਾਰਨ ਕਰਕੇ, ਕੁਝ ਵੀ ਬਿਮਾਰੀ ਹੋ ਸਕਦੀ ਹੈ ਕਿ ਸਰੀਰ 'ਚ ਦਰਦ ਹੋਣਾ, ਤੇ ਤਨ ਦੇ ਰੋਗ ਹੋ ਗਏ, ਮਨ ਦੇ ਸਭ ਕੁਝ ਹੁੰਦੇ ਹੋਏ ਵੀ, ਧਨ ਦੌਲਤ ਵੀ ਹੈ, ਸਰੀਰ ਵੀ ਤੰਦਰੁਸਤ ਹੈ, ਫਿਰ ਵੀ ਮਨ ਦੁਖੀ ਹੈ। ਚਿੰਤਾਵਾਂ ਨੇ, ਚਿੰਤਾਵਾਂ ਤੋਂ ਮੁਕਤ ਕੋਈ ਵੀ ਨਹੀਂ ਹੈ, ਹਰ ਇੱਕ ਨੂੰ ਚਿੰਤਾ ਹੈ। ਰੱਬ ਦੇ ਭਗਤਾਂ ਨੂੰ ਵੀ ਇੱਕ ਚਿੰਤਾ ਹੁੰਦੀ ਹੈ, ਪਰ ਉਹ ਚਿੰਤਾ ਦੁਨੀਆ ਨਾਲੋਂ ਵੱਖਰੀ ਹੈ। ਉਹਨਾਂ ਨੂੰ ਚਿੰਤਾ ਇਹ ਹੁੰਦੀ ਹੈ ਕਿ ਜਿਵੇਂ ਦੁਨਿਆਵੀ ਲੋਕਾਂ ਨੂੰ ਚਿੰਤਾ ਹੁੰਦੀ ਹੈ ਕਿ ਹਰ ਪਲ ਮੈਂ ਮਾਇਆ ਕਮਾਵਾਂ, ਤੇ ਧਰਮੀ ਬੰਦੇ ਭਗਤ ਜਨ ਹਰ ਪਲ ਇਹੀ ਸੋਚਦੇ ਆ, ਉਹਨਾਂ ਨੂੰ ਇਸੇ ਗੱਲ ਦੀ ਚਿੰਤਾ ਹੁੰਦੀ ਹੈ ਕਿ ਮੇਰਾ ਕੋਈ ਸਵਾਸ ਵਾਹਿਗੁਰੂ ਦੇ ਨਾਮ ਤੋਂ ਬਗੈਰ ਖਾਲੀ ਨਾ ਜਾਵੇ। ਉਹਨਾਂ ਨੂੰ ਇਸ ਗੱਲ ਦੀ ਚਿੰਤਾ ਹੁੰਦੀ। ਦੋਨਾਂ ਦੀਆਂ ਚਿੰਤਾਵਾਂ ਦੇ ਵਿੱਚ ਫਰਕ ਹੈ। ਇੱਕ ਚਿੰਤਾ ਕੀਤੀ ਪ੍ਰਮਾਤਮਾ ਨੂੰ ਮਿਲਾ ਦਿੰਦੀ ਹੈ, ਜੇ ਦੂਸਰੀ ਚਿੰਤਾ ਸੰਸਾਰ ਦੀ ਕੀਤੀ ਤੇ ਪ੍ਰਮਾਤਮਾ ਨੂੰ ਤੋੜ ਦਿੰਦੀ ਹੈ। ਹੁਣ ਪਾਤਸ਼ਾਹ ਕਹਿੰਦੇ ਆ, ਸੰਸਾਰ ਦੇ ਵਿੱਚ ਅਕਾਲ ਪੁਰਖ ਦਾ ਉਪਦੇਸ਼ ਆਇਆ। ਧੁਰ ਕੀ ਬਾਣੀ, ਬਾਣੀ ਭਾਵ ਬੋਲ ਕਿਹਦੇ ਆ? ਅਕਾਲ ਪੁਰਖ ਦੇ ਆ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਬੇਅੰਤ ਵਾਰ ਪੰਕਤੀ ਸੁਣੀ ਹੈ, ਬੇਅੰਤ ਵਾਰ ਇਹ ਹੁਕਮਨਾਮਾ ਸੁਣਿਆ ਹੋਵੇਗਾ, ਪਰ ਮਨ ਦੇ ਵਿੱਚ ਫਿਰ ਵੀ ਇਸ ਪੰਕਤੀ ਨੇ ਘਰ ਨਹੀਂ ਕੀਤਾ, ਟਿਕਾਊ ਨਹੀਂ ਕੀਤਾ। ਫਿਰ ਵੀ ਮਨੁੱਖ, ਪਾਤਸ਼ਾਹ ਕਹਿੰਦੇ ਆ, ਤੇਰੀਆਂ ਸਾਰੀਆਂ ਚਿੰਤਾਵਾਂ ਦੂਰ, ਔਰ ਮੰਗਦਾ ਵੀ ਕੁਝ ਨਹੀਂ ਹੈ ਬਦਲੇ ਵਿੱਚ। ਇਹ ਨਹੀਂ ਹੈ ਕਿ ਤੂੰ ਆ ਕੇ ਭਾਈ ਇੰਨੇ ਹਜ਼ਾਰਾਂ ਦੀ ਅਰਦਾਸ ਕਰ, ਲੱਖਾਂ ਰੁਪਈਏ ਚੜ੍ਹਾ, ਜਾਂ ਤੈਨੂੰ ਇੰਨੇ ਵੀਰਵਾਰ ਐਤਵਾਰ ਆਉਣਾ ਪੈਣਾ, ਮੱਸਿਆ ਪੁੰਨਿਆ ਹਾਜ਼ਰੀਆਂ ਭਰਨੇ। ਕੋਈ ਗੱਲ ਨਹੀਂ ਕਹਿੰਦਾ ਕਿ ਕੋਈ ਗੱਲ ਨਹੀਂ ਕਹਿੰਦਾ। ਜਿੱਥੇ ਤੁਸੀਂ ਜੁੜੇ ਬੈਠੇ ਹੁੰਦੇ ਆ ਨਾ ਮਨੁੱਖ, ਕਹਿੰਦੇ ਆ ਨਾ ਇੰਨੇ ਐਤਵਾਰ ਆ ਜੀ, ਇੰਨਾ ਪਾਠ ਕਰੀਂ, ਐਂ ਕਰੀਂ, ਉਹ ਕਰੀਂ, ਜੋ ਕੁਝ ਕਰਦੇ ਆ। ਹੁਣ ਕਿੰਨਾ ਕੁ ਖੁਲਾਸਾ ਕਰੀਏ ਭਾਈ, ਖੁਲਾਸਾ ਕਰਦਿਆਂ ਕਰਦਿਆਂ ਸਾਰੀ ਕਥਾ ਇੱਧਰ ਨੂੰ ਚਲੀ ਜਾਂਦੀ ਹੈ।
ਕਿ ਪਾਤਸ਼ਾਹ ਕਹਿੰਦੇ ਦੁੱਖ ਮਿਟ ਜਾਣਗੇ, ਤੇਰੇ ਦੁੱਖ ਦੇ ਕਿਉਂ ਆ? ਹੁਣ ਦੁਖੀ ਹੈ, ਹੁਣ ਮੋਟੀ ਜਿਹੀ ਉਦਾਹਰਨ ਦੇ ਦਿੰਦੇ ਆ, ਭਾਵੇਂ ਦੁੱਖ ਦੀ ਘੜੀ ਹੈ, ਚਾਰੋਂ ਤਰਫ ਹਾਹਾਕਾਰ ਮਚੀ ਹੋਈ ਹੈ, ਚਾਰੋਂ ਤਰਫ ਪਾਣੀ ਪਾਣੀ ਹੈ। ਇਹ ਉਹਨਾਂ ਇਲਾਕਿਆਂ ਵਿੱਚ ਕੋਈ ਜ਼ਿਆਦਾ ਵਰਤਿਆ ਹੋਇਆ ਜਿੱਥੇ ਬਾਣੀ ਨੂੰ ਛੱਡ ਕੇ ਰਾਹਾਂ ਹੋਰ ਫੜੀਆਂ ਹੋਈਆਂ। ਇਹ ਪਹਿਲਾਂ ਹੀ ਕਿਹਾ ਸੀ ਨਾ ਕਿ ਗੁਰੂ ਅਰਜਨ ਪਾਤਸ਼ਾਹ ਨੇ ਤਾਂ ਉੱਥੇ ਆਪਣਾ ਹੈੱਡਕੁਆਟਰ ਭਾਵ ਧਰਮ ਦੀ ਜੋ ਮੇਨ ਸ਼ਾਖਾ ਬਣਾਈ ਸੀ ਕਿ ਇੱਥੋਂ ਪ੍ਰਚਾਰ ਕਰਨਾ, ਦੁਨੀਆ ਨੂੰ ਸਮਝਾਵਣਾ। ਉੱਥੇ ਇਸ ਕਰਕੇ ਨਹੀਂ ਕਿ ਇੱਥੇ ਗਿਆਨੀ ਧਿਆਨੀ ਲੋਕ ਬੈਠੇ ਹੈ, ਨਹੀਂ ਬਈ, ਇੱਥੇ ਮਨਮੁਖ ਵਾਲੇ ਬੰਦੇ ਸੀ, ਕਬਰਾਂ ਦੇ ਪੁਜਾਰੀ ਸੀ। ਆ ਦੇਖ ਲਓ ਹੁਣ ਮਾਝਾ ਰੁਲਿਆ ਫਿਰਦਾ, ਤੁਰੇ ਫਿਰਦੇ ਨਾ ਕਬਰਾਂ। ਆ ਦੁਆਬਾ ਵਾ, ਉਹਨਾਂ ਨੂੰ ਆਪਣੀਆਂ ਚਾਰ ਕਿੱਟਾਂ ਤੇ ਜਿਨ੍ਹਾਂ ਦੇ ਜਠੇਰੇ ਕਹਿੰਦੇ ਆ, ਘਰ ਘਰ ਬਣੀਆਂ ਭਾਈ, ਇੱਕ ਇੱਕ ਜਗ੍ਹਾ ਦੇ ਉੱਤੇ ਤਾਂ 15-15 ਜਠੇਰੇ ਬੈਠੇ ਹੁੰਦੇ ਉਹਨਾਂ ਦੇ। ਕਮਾ ਲਓ ਤੁਸੀਂ ਕਮਾਏ, ਪਰ ਉਹਨਾਂ ਨੂੰ ਕੋਈ ਸੰਭਾਲਣ ਵਾਲਾ ਕੋਈ ਨਹੀਂ ਸੀ। ਕੋਈ ਬਾਬਾ ਨਜ਼ਰ ਆਉਂਦਾ? ਉਹ ਪਤਾ ਨਹੀਂ ਕਿਹੜੇ ਸ਼ਾਹ ਸ਼ੂ ਬੈਠੇ ਹੁੰਦੇ ਆ, ਬੀੜੀਆਂ ਸਿਗਰਟਾਂ ਮੂੰਹ 'ਚ ਪਾਈਆਂ ਹੁੰਦੀ ਆ, ਬੜਾ ਬਾਬਾ ਕਰਨੀ ਵਾਲਾ। ਕਿੱਥੇ ਆ ਤੇਰੀ ਕਰਨੀ ਭਾਈ, ਦਿਖਾ। ਇੱਥੇ ਤਾਂ ਤੁਰਦੇ ਆ, ਬੜੇ ਵੀ ਮਹਾਨਤਾ ਬਾਬਾ ਜੀ ਦੇ ਵਿੱਚ। ਕੋਈ ਨਜ਼ਰ ਆਇਆ ਕਿ ਬਿਪਤਾ ਦੇ ਵਿੱਚ ਕੋਈ ਨਜ਼ਰ ਆਇਆ? ਕੋਈ ਜਾਦੂ ਸ਼ਕਤੀ, ਰੂਹਾਨੀਅਤ ਵਾਲੀ ਕੋਈ ਪਾਵਰ ਸ਼ਕਤੀ ਦਾ ਕੀ ਦਿਖਾਉਣੀ ਸੀ ਜਿਨ੍ਹਾਂ ਨਾਲ ਲੁੱਟਦੇ ਆ? ਕਿ ਆਪਣੇ ਦਰ ਤੋਂ ਕੋਈ ਇਹ ਵੀ ਨਹੀਂ ਹੈ ਚਲੋ ਕਿਸੇ ਦੀ ਮਦਦ ਕਰ ਦਈਏ ਜਾ ਕੇ। ਬੈਠੇ ਨਾ ਘਰਾਂ ਦੇ ਵਿੱਚ ਸਾਰੇ, ਕੋਈ ਵਿਰਲਾ ਵਿਰਲਾ ਨਿਕਲਿਆ ਵਾ। ਬਾਕੀ ਜਿਨ੍ਹਾਂ ਨੇ ਪਖੰਡ ਤੋਰਿਆ ਸੀ ਨਾ, ਲੈਚੀਆਂ ਪਾਣੀਆਂ ਵਾਲਾ, ਕਿ ਜਿਨ੍ਹਾਂ ਦੇ ਵਿੱਚ ਕਹਿੰਦੇ ਸੀ ਸ਼ਕਤੀਆਂ ਨੇ, ਇੱਕ ਦੀ ਵੀ ਆਵਾਜ਼ ਨਹੀਂ ਆਈ। ਰਾਸ਼ਨ ਲੈ ਕੇ ਵੀ ਇਸ ਕਰਕੇ ਨਹੀਂ ਜਾਂਦੇ ਜਾਂ ਮਦਦ ਕਰਨੀ ਕਿ ਲੋਕ ਕਹਿਣਗੇ ਬਾਬਾ ਜੀ ਤੂੰ ਤਾਂ ਇੰਨੇ ਮੰਤਰ ਸ਼ੰਤਰ ਜਾਣਦੇ ਹੋ, ਤਾਰੋ ਪਾਰੀ, ਸਾਹਮਣੇ ਹੀ ਜਾਣਾ ਛੱਡ ਦਿੱਤਾ। ਪਰ ਸਾਨੂੰ ਮੱਤ ਫੇਰ ਵੀ ਨਹੀਂ ਆਉਣੀ, ਫੇਰ ਵੀ ਉਵੇਂ ਤੁਰ ਪੈਣਾ। ਬਸ ਜਦੋਂ ਪਾਣੀ ਸੁੱਕਿਆ ਅਸੀਂ ਫੇਰ ਉਸੇ ਲਈ ਪੈ ਜਾਣਾ। ਕਿ ਅਸੀਂ ਆਪਣੇ ਦੁੱਖ ਤਕਲੀਫ ਆਉਂਦੀ ਹੈ ਕਿ ਜੋ ਵਿਦੇਸ਼ ਦੇ ਵਿੱਚ ਦੇਖਦੇ ਹਾਂ ਅਸੀਂ, ਯੂਰਪਨ ਕੰਟਰੀ ਜਾਂ ਹੋਰ ਹੈ, ਉਹ ਹਰ ਬਿਪਤਾ ਦੇ ਉੱਤੋਂ, ਹਰ ਕੋਈ ਤਕਲੀਫ ਆਉਂਦੀ ਹੈ, ਬਿਪਤਾ ਆਉਂਦੀ ਹੈ ਨਾ, ਉਹ ਤੋਂ ਸਿੱਖਦੇ ਨੇ ਤੇ ਉਹਦੀ ਉਹ ਖੋਜ ਕਰਦੇ ਆ। ਮਾਫ ਕਰਨਾ, ਇਹ ਤਾਂ ਪਾਣੀ ਕੁਝ ਵੀ ਨਹੀਂ ਹੈ। ਇਹ ਤਾਂ ਇੱਕ ਸਮਝ ਲਓ ਕਿ ਝੋਨੇ ਨੂੰ ਪਾਣੀ ਲਾਉਣ ਵਾਲਾ ਕੰਮ ਹੀ ਹੈ। ਕਿ ਦੁਨੀਆ ਵਿੱਚ ਐਸੀਆਂ ਜਗ੍ਹਾਵਾਂ, ਜਿਵੇਂ ਪਹਿਲਾਂ ਵੀ ਬੇਨਤੀ ਕੀਤੀ, ਇਟਲੀ ਦੇ ਵਿੱਚ ਇੱਕ ਸ਼ਹਿਰ ਹੈ ਵੀਨਸ, ਤੇ ਵਸਦਾ ਪਤਾ ਕਿੱਥੇ ਹੈ? ਪਾਣੀ ਦੇ ਵਿੱਚ। ਉੱਥੇ ਕੋਈ ਸੜਕ ਨਹੀਂ, ਕੋਈ ਪੱਕਾ ਨਹੀਂ ਹੈ ਕਿ ਇੱਥੇ ਰੋਡ ਇੱਦਾਂ ਬਣਿਆ, ਉਹ ਬਣਿਆ, ਸਭ ਕੁਝ ਪਾਣੀ ਦੇ ਵਿੱਚ ਹੀ ਹੋਣਾ। ਕਿ ਉਸ ਹਿਸਾਬ ਨਾਲ ਬਣਾਇਆ ਹੋਇਆ ਤੇ ਖੜਾ ਪਤਾ ਕਿੰਨੇ ਤੁਹਾਡੇ ਸੀਮੈਂਟ ਦੇ ਪਿੱਲਰ, ਸਰੀਆ ਪਤਾ ਨਹੀਂ ਕਿੰਨਾ ਪਾਉਂਦੇ ਆ। ਤੇ ਉਹ ਜਿੰਨਾ ਵੀ ਸ਼ਹਿਰ ਖੜਾ ਨਾ ਪਾਣੀ ਵਿੱਚ ਹੈ, ਤੇ ਪਾਣੀ ਵਿੱਚ ਪਿੱਲਰ ਪਤਾ ਕਾਹਦੇ ਬਣਾਏ? ਲੱਕੜੀ ਦੇ।
ਖੋਜਿਆ ਕਰੋ, ਪੜ੍ਹਿਆ ਕਰੋ। ਤਾਂ ਇਹ ਤਾਂ ਕਹਿੰਦੇ ਆ ਭਾਈ ਗਿਆਨ ਹੋਵੇ ਨਾ ਤੇ ਤੁਸੀਂ ਗਾਂਹ ਨੂੰ ਨਿਕਲੋ, ਤਾਂ ਤੁਹਾਡਾ ਤਾਂ ਗਿਆਨ ਹੀ ਭਾਈ। ਆਹ ਹੁਣ ਬਿਪਤਾ ਪਈ ਹੈ, ਸਭ ਨੂੰ ਪਤਾ ਕਿ ਹਰ ਸਾਲ ਆਉਂਦੀ ਹੈ ਔਰ ਆਉਣੀ ਵੀ ਹੈ, ਇਹਨੂੰ ਕੋਈ ਰੋਕ ਨਹੀਂ ਸਕਦਾ। ਕਿ ਆਪਾਂ ਆਮ ਦੇਖਦੇ ਹਾਂ ਕਿ ਬੇਫਜ਼ੂਲ ਖਰਚੇ ਸਾਡੇ ਕੋਲ ਬਹੁਤ ਹੁੰਦੇ ਆ, ਕਿ ਲੱਖਾਂ ਰੁਪਈਆ ਲਾ ਦੇਣਾ ਵਾ ਆ ਧੜੰਮ ਧੜੰਮ ਤੇ ਜਿਹੜਾ ਆਪਾਂ ਲਾਈ ਫਿਰਦੇ ਹਾਂ ਗੱਡੀਆਂ ਮੋਟਰਾਂ ਟਰੈਕਟਰਾਂ ਦੇ ਉੱਤੇ ਸਾਉਣ ਲਾਏ ਨੇ ਭਾਈ, ਕਿਸ਼ਤੀਆਂ ਲੈ ਕੇ ਰੱਖ। ਤੈਨੂੰ ਨਹੀਂ ਪਤਾ ਵੀ ਅੱਜ ਹੁਣ ਰੋਂਦੇ ਆ ਸਾਡੇ ਕੋਲ ਕਿਸ਼ਤੀਆਂ ਹੈ ਨਹੀਂ, ਬਣਾ ਕੇ ਰੱਖੋ ਭਾਈ। ਇਹ ਤਾਂ ਹੈ ਹੀ ਉਸ ਇਲਾਕੇ ਦੇ ਵਿੱਚੋਂ ਆ, ਪਰ ਮੱਤ ਨਹੀਂ ਆਉਣੀ। ਰੋਣਾ ਪਿੱਟਣਾ ਵਾ, ਆਸ ਰੱਖਣੀ ਹੈ। ਕਈਆਂ ਨੇ ਤਾਂ ਬਿਜ਼ਨਸ ਹੀ ਬਣਾਏ ਆ, ਹੁਣ ਤਾਂ ਉਹਨਾਂ ਨੇ ਵੀ ਹੱਥ ਜੋੜ ਤੇ ਅੱਗੇ। ਕਈ ਗੁਰਸਿੱਖ ਐਸੀਆਂ ਰੂਹਾਂ ਹੁੰਦੀਆਂ, ਕਹਿੰਦੇ ਨਾ ਵੀ ਹੁਣ ਕੋਈ ਮਦਦ ਹੀ ਨਾ ਲੈ ਕੇ ਆਓ, ਇਹਨਾਂ ਨੂੰ ਮਰਨ ਦਿਓ। ਕਹਿੰਦੇ ਇਹ ਤਾਂ ਘਰੇ ਜਮ੍ਹਾਂ ਕਰ ਕਰ ਰੱਖੀ ਜਾਂਦੇ ਆ। ਜਿਹੜੇ ਦੁਖੀ ਨੇ ਲੋਕ ਐਕਚੁਅਲੀ ਦੇ ਵਿੱਚ, ਉੱਥੇ ਤੱਕ ਤਾਂ ਮਦਦ ਪਹੁੰਚਦੀ ਕੋਈ ਨਹੀਂ। ਇੱਥੋਂ ਤੁਰ ਪਓ ਤੁਸੀਂ, ਲੁਧਿਆਣੇ ਤੋਂ ਜਾਣਾ ਵੀ ਚਲੋ ਮਾਝੇ ਵੱਲ ਚੱਲੀਏ, ਦੁਆਬੇ ਵੱਲ ਚੱਲੀਏ, ਬਸ ਤੁਹਾਨੂੰ ਇੱਥੇ ਰਾਹ 'ਚ ਹੀ ਮਿਲ ਜਾਣੇ ਆ। ਅਸੀਂ ਮਰ ਗਏ, ਸਾਡੇ ਦੇਖੋ ਕਿੰਨਾ ਹੜ੍ਹ ਆਇਆ, ਕੱਪੜੇ ਫਟੇ ਪੁਰਾਣੇ ਬਣਾ ਕੇ ਤੁਸੀਂ ਤਰਸ ਖਾ ਕੇ ਦੇ ਦੇਣਾ। ਤੇ ਜਿਨ੍ਹਾਂ ਤੇ ਤਰਸ ਖਾਧਾ ਉਹ ਰੱਜੇ ਬੈਠੇ ਨੇ, ਉਹਨਾਂ ਤਾਂ ਕੁਝ ਹੋਇਆ ਹੀ ਨਹੀਂ ਹੈ, ਉਹਨਾਂ ਤਾਂ ਟੂਟੀਆਂ 'ਚ ਪਾਣੀ ਨਹੀਂ ਆਇਆ ਤੇ ਸੜਕਾਂ ਤੇ ਤਾਂ ਕੀ ਹੋਣਾ ਸੀ। ਭਾਵੇਂ ਦੁਨੀਆ ਲੁੱਟੀ ਜਾਂਦੇ, ਉਹ ਹੁਣ ਹੱਥ ਜੋੜਦੇ, ਕਹਿੰਦੇ ਰਹਿਣ ਦਿਓ ਭਾਈ, ਕਿ ਸਾਡੇ ਕੋਲ ਮੱਤ ਨਹੀਂ, ਸੁਮੱਤ ਨਹੀਂ ਹੈ। ਜਿਸ ਸ਼ਹਿਰ ਦੀ ਗੱਲ ਕਰ ਰਹੇ ਨਾ ਦਾਸ, ਵੀਨਸ, ਇਟਲੀ ਦੇ ਵਿੱਚ ਹੈ ਔਰ ਸਾਰਾ ਸ਼ਹਿਰ ਪਾਣੀ ਦੇ ਵਿੱਚ ਰਹਿੰਦਾ, ਕਿਸ਼ਤੀਆਂ ਦੇ ਨਾਲ ਆਉਣਾ ਜਾਣਾ ਉਹਨਾਂ ਦਾ, ਤੇ ਸਾਰਾ ਸ਼ਹਿਰ ਲੱਕੜੀ ਦੇ ਪਿੱਲਰਾਂ ਤੇ ਖੜਾ ਵਾ, ਲੱਕੜੀ ਦੇ ਖੰਭੇ ਬਣਾਏ ਨੇ, ਉੱਥੇ ਘਰ ਬਣਾਏ ਦੇਖੋ। ਔਰ ਪਾਣੀ ਵੀ ਮਾੜਾ ਮੋਟਾ ਕੋਈ ਇਹ ਨਹੀਂ ਕਿ ਸੂਏ ਕੱਸੀ ਨਾਲੀ ਦਾ ਵਾ ਜਾਂ ਐਵੇਂ ਮਾੜਾ ਜਿਹਾ ਖੜਾ, ਸਮੁੰਦਰ ਦਾ ਪਾਣੀ ਹੈ। ਔਰ ਅੱਜ ਦਾ ਨਹੀਂ ਹੈ ਵੀ ਚਲੋ ਹੁਣ ਬਣਾਇਆ ਹੋਊ, 5ਵੀਂ ਸਦੀ, ਇਹ ਬਹੁਤ ਪੁਰਾਣਾ ਭਾਈ, ਸਾਡੇ ਜੀਵਨ ਤੋਂ ਬਹੁਤ ਪਹਿਲਾਂ ਦੀ ਗੱਲ ਹੈ ਕਿ ਉਦੋਂ ਦਾ ਸ਼ਹਿਰ ਬਣਿਆ ਔਰ ਦੁਨੀਆ ਉਸ ਸ਼ਹਿਰ ਨੂੰ ਦੇਖਣ ਜਾਂਦੀ ਹੈ ਬਾਹਰੋਂ ਆ ਆ ਕੇ ਦੁਨੀਆ। ਹੁਣ ਤੁਹਾਡੇ ਗਏ ਹੋਣੇ ਆ ਕੋਈ ਇਟਲੀ ਸ਼ਹਿਰ ਦੇ ਵਿੱਚ ਜਾਂ ਹੋਰ ਪਾਸੇ, ਜਾਂ ਨੈੱਟ ਤੇ ਹੀ ਲੱਭ ਲਓ ਭਾਈ, ਕਿ ਦੇਖੋ ਭਾਈ ਸੱਚੀ ਗੱਲ ਹੈ, ਉੱਥੇ ਦੁਨੀਆ ਦੇਖਣ ਜਾਂਦੀ ਹੈ। ਤੁਸੀਂ ਵੀ ਆਪਣੀ ਵਿਪਤਾ ਨੂੰ, ਜੋ ਤਕਲੀਫ ਆਉਂਦੀ ਹੈ ਨਾ, ਇਹਨੂੰ ਇਸ ਤਰ੍ਹਾਂ ਸ਼ਿੰਗਾਰੋ ਕਿ ਦੁਨੀਆ ਇਸ ਨੂੰ ਦੇਖਣ ਆਵੇ ਕਿ ਦੇਖੋ ਬਈ ਇਹਨਾਂ ਨੇ ਕੀ ਕਮਾਲ ਕਰ ਦਿੱਤਾ। ਕਮਾਲ ਤਾਂ ਇਹ ਹੁੰਦਾ ਨਾ, ਕਮਾਲ ਤਾਂ ਸਾਡੇ ਕੋਲ ਇੱਕੋ ਹੀ ਹੈ, ਹਰੇਕ ਗੱਲ ਦੇ ਉੱਤੇ ਅਸੀਂ ਸੋਧਾਂ ਲਾ ਦਾਂਗੇ, ਐਂ ਕਰ ਦਾਂਗੇ, ਬਸ ਇਹ ਤੋਂ ਬਗੈਰ ਅੱਗੇ ਹੈ ਹੀ ਕੱਖ ਨਹੀਂ ਇਹਨਾਂ ਕੋਲੇ। ਭਾਈ ਪੜ੍ਹਾਈ ਕਰੋ, ਗਿਆਨ ਪ੍ਰਾਪਤ ਕਰੋ, ਗਿਆਨ ਦੇ ਕੋਲ ਸਾਰੇ ਹੱਲ ਨੇ।
ਗਿਆਨ ਹੀ ਸੀ ਨਾ ਭਾਈ, ਜਿਨ੍ਹਾਂ ਨੇ ਹਰ ਇੱਕ ਇਨਸਾਨ ਨੂੰ ਇਨਸਾਨ ਨਾਲ ਜੋੜ ਦਿੱਤਾ। ਕਦੇ ਸੋਚਿਆ ਸੀ? ਕਦੇ ਸੋਚਿਆ ਜਦੋਂ ਘਰਾਂ ਦੇ ਵਿੱਚ ਉਹ ਲੈਂਡਲਾਈਨ ਫੋਨ ਹੁੰਦੇ ਤਾਰਾਂ ਵਾਲੇ, ਕਦੇ ਇੱਧਰੋਂ ਤਾਰ ਜੋੜਨੀ ਜਾਂ ਉੱਧਰੋਂ ਜੋੜਨੀ, ਜਾਂ ਤੁਹਾਡੇ ਕੋਲ ਟੀਵੀ ਹੁੰਦੇ ਸੀਗੇ, ਕਦੇ ਸੋਚਿਆ ਸੀ ਕਿ ਇਹਨਾਂ ਕੋਲ ਚੱਲੇਗਾ ਇਹਦੇ ਵਿੱਚ ਜਾਂ ਇੰਨੀ ਗੱਲਬਾਤ ਕਰਾਂਗੇ? ਇਹ ਤਾਂ ਆਉਣ ਵਾਲੇ ਸਮਾਂ ਦੇ ਵਿੱਚ ਹੋਰ 10, 20, 50 ਸਾਲਾਂ ਨੂੰ ਪਤਾ ਨਹੀਂ ਗਾਂਹ ਦੀ ਗਾਂਹ ਤਰੱਕੀ ਕਿੱਥੇ ਹੋਣੀ ਹੈ। ਕਦੇ ਸਮਾਂ ਸੀ ਭਾਈ ਕਿ ਟੈਲੀਫੋਨ ਕਰਨਾ, ਕੋਈ ਮਰ ਗਿਆ, ਜੰਮ ਪਿਆ, ਕੋਈ ਗੱਲਬਾਤ ਹੋ ਗਈ, ਐਵੇਂ ਸੁਨੇਹਾ ਦੇਣਾ, telegram ਕਰਦੇ ਹੁੰਦੇ ਸੀ, ਉਹ ਤਾਂ ਹੁਣ ਕੰਮ ਖਤਮ ਹੋ ਗਏ। ਤੇ ਹੁਣ ਉਹ ਤੋਂ ਬਾਅਦ ਲੈਂਡਲਾਈਨ ਫੋਨ ਆਏ, ਫਿਰ ਮੋਬਾਈਲ ਆਏ, ਫਿਰ ਵੀਡੀਓ ਕਾਲ ਆ ਗਈ, ਕਿੰਨਾ ਕੁਛ ਆ ਗਿਆ, ਕਿੰਨਾ ਨਜ਼ਦੀਕ ਹੁੰਦੇ ਜਾ ਰਹੇ ਹੈ। ਭਾਵ ਦੁਨੀਆ ਗਾਂਹ ਦੀ ਗਾਂਹ ਬਦਲਦੀ ਜਾ ਰਹੀ ਹੈ ਨਾ, ਕਿ ਜੋ ਅਸੀਂ ਸੋਚਦੇ ਹਾਂ ਕਿ ਪਤਾ ਨਹੀਂ ਇਹ ਇੰਨੀ ਕੁ ਗਿਆਨ ਸੀ, ਅਗਾਂਹ ਪਤਾ ਨਹੀਂ ਕੀ ਹੋਣਾ ਭਾਈ। ਕਿ ਹਾਲੇ ਤਾਂ ਭਾਈ ਮੂੰਹ ਤਾਂ ਮੂੰਹ ਦੇਖਦੇ ਹਾਂ, ਫੇਸ ਟੂ ਫੇਸ ਦੇਖਦੇ ਹਾਂ, ਪਤਾ ਨਹੀਂ ਆਉਣ ਵਾਲੇ ਸਮੇਂ 'ਚ ਹੱਥ ਮਿਲਾਉਣ ਵਾਲੀ ਗੱਲ ਵੀ ਤਕਨੀਕ ਕੋਈ ਆ ਜਾਵੇ, ਕੋਈ ਅਤਕਥਨੀ ਨਹੀਂ ਹੈ। ਜੋ ਕੁਛ ਹੋ ਰਿਹਾ ਦੇਖ ਹੀ ਰਹੇ ਨਾ ਭਾਈ। ਸਾਤੋਂ ਚਾਰ ਮੰਜ਼ਲਾਂ ਨਹੀਂ ਬਣਦੀਆਂ, ਦੋ ਮੰਜ਼ਲਾਂ ਨਹੀਂ ਸੰਭਾਲ ਹੁੰਦੀਆਂ। ਤੇ ਵਿਗਿਆਨੀਆਂ ਨੇ ਭਾਈ, ਜਿਹਨੇ ਤਾਂ ਭਾਈ ਅਸਮਾਨ ਤੱਕ ਬਿਲਡਿੰਗਾਂ ਪਹੁੰਚਾਤੀਆਂ ਆਪਦੀਆਂ ਇੰਨੀਆਂ ਉੱਚੀਆਂ ਉੱਚੀਆਂ ਕਿ ਸਿੱਧਾ ਬੰਦਾ ਤਾਂਹ ਨੂੰ ਮੂੰਹ ਕਰਕੇ ਨਹੀਂ ਦੇਖ ਸਕਦਾ ਥੱਲੇ ਖੜ੍ਹ ਕੇ, ਕਿੰਨੀ ਉੱਚੀ ਹੁੰਦੀ ਹੈ। ਉਹ ਸਿਰਫ ਫੋਟੋਆਂ 'ਚ ਪੂਰੀ ਦੇਖ ਸਕਦੇ ਆ, ਉੱਦਾਂ ਨਹੀਂ ਦਿਖਦੀ ਉਹ। ਤਰੱਕੀ ਹੈ ਭਾਈ, ਤੁਸੀਂ ਕਰੋ, ਇਹਨੂੰ ਬਿਪਤਾ ਨਾ ਸਮਝਿਆ ਕਰੋ। ਤੇ ਪਹਿਲਾਂ ਤਾਂ ਮਾਰਗ ਸਿੱਧਾ ਅਪਣਾਓ, ਜਿਹਨੇ ਚਿੰਤਾ ਮਿਟਾਉਣੀ ਹੈ ਉਹਦੇ ਦਰ ਤੇ ਆਓ। ਆ ਜਿੰਨੇ ਭਾਵੇਂ ਸਟੇਟਾਂ ਦੀ ਗੱਲ ਕਰੀਏ, ਸ਼ਹਿਰਾਂ ਦੀ, ਇਲਾਕਿਆਂ ਦੀ ਗੱਲ ਕਰੀਏ ਨਾ, ਇਕੱਲੇ ਇਹਨਾਂ ਦੀ ਨਹੀਂ, ਤੁਸੀਂ ਆਮ ਵੀ ਘਰਾਂ ਵਿੱਚ ਦੇਖੋ ਕਿ ਜਿਹੜੇ ਗੁਰਬਾਣੀ ਨੂੰ ਛੱਡ ਕੇ ਨਾ ਇੱਧਰ ਉੱਧਰ ਤੁਰੇ ਫਿਰਦੇ ਆ, ਇਹਨਾਂ ਦੇ ਘਰਾਂ ਚੋਂ ਕਾਟੋ ਕਲੇਸ਼ ਹੀ ਨਹੀਂ ਜਾਂਦਾ, ਦੁੱਖ ਤਕਲੀਫ ਹੀ ਨਹੀਂ ਜਾਂਦੀ ਹੈ। ਕਿ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਹੀ ਆ ਜਾ ਭਾਈ, ਬਚਨ ਮੰਨ ਲੈ, ਕਮਾ ਲੈ, ਦੇਖ ਸੁੱਖ ਆਉਂਦੇ। ਉਹ ਤਾਂ ਆਨੰਦਮਈ ਹੈ ਭਾਈ। ਹੁਣ ਜਦੋਂ ਤੁਹਾਨੂੰ ਦੋ ਜ਼ਿਲ੍ਹਿਆਂ ਦੀ ਗੱਲ ਦੱਸ ਦਿੱਤੀ, ਦੋ ਇਲਾਕਿਆਂ ਦੀ ਗੱਲ ਦੱਸ ਦਿੱਤੀ ਹੈ ਕਿ ਮਾਝੇ ਤੇ ਦੁਆਬੇ ਦਾ ਇਹੀ ਕੰਜਰਖਾਨਾ ਉਹਨਾਂ ਦਾ, ਕਿ ਤੁਰੇ ਫਿਰਦੇ ਆ ਕਬਰਾਂ ਵੱਲ ਨੂੰ, ਜਠੇਰਿਆਂ ਵੱਲ ਨੂੰ, ਹੋਰਾਂ ਵੱਲ ਨੂੰ, ਤੇ ਮੱਤ ਫੇਰ ਨਹੀਂ ਆਉਂਦੀ ਭਾਈ। ਗਲਤੀ ਆਪ ਕਰਨੀ ਹੈ, ਆਪਣੀ ਛੱਤ ਦੇ ਵਿੱਚ ਆਪ ਹੀ ਛੇਦ ਕਰਕੇ ਲੋਕਾਂ ਨੂੰ ਕਹਿੰਦੇ ਦੇਖੋ ਸਾਡੀ ਛੱਤ ਚੋਂਦੀ ਹੈ। ਬੇਵਕੂਫਾ, ਸੁਰਾਖ ਤਾਂ ਤੂੰ ਕੀਤੀ ਹੋਈ, ਉਹ ਮਾਰਗ ਤੂੰ ਛੱਡਿਆ ਗੁਰਬਾਣੀ ਦਾ। ਇੱਥੇ ਗੱਲ ਕੀਤੀ ਹੈ ਪਾਤਸ਼ਾਹ ਨੇ, ਜੇ ਆਪਣੇ ਦੁੱਖ ਚਿੰਤਾ ਮਿਟਾਉਣੀਆਂ ਨੇ ਤਾਂ ਸ਼ਰਨ ਆ ਜਾ। ਕਿਹਦੀ? ਧੁਰ ਕੀ ਬਾਣੀ ਆਈ। ਹੁਣ ਇਹ ਕੋਈ ਫਾਰਸੀ ਜਾਂ ਉਰਦੂ ਦੇ ਅੱਖਰ ਤਾਂ ਹੈ ਨਹੀਂ, ਸਾਦੀ ਗੁਰਬਾਣੀ ਪੰਜਾਬੀ ਸਮਝ ਆਉਂਦੀ ਹੈ ਵੀ ਅਕਾਲ ਪੁਰਖ ਦੇ ਘਰੋਂ ਧੁਰ ਕੀ ਬਾਣੀ ਅਕਾਲ ਪੁਰਖ ਤੋਂ ਆਈ ਹੈ, ਤਿਨ ਸਗਲੀ ਚਿੰਤ ਮਿਟਾਈ, ਕਿ ਸਾਰੀਆਂ ਚਿੰਤਾਵਾਂ ਦੂਰ ਹੋ ਜਾਣੀਆਂ ਨੇ। ਫਿਰ ਵੀ ਸਾਨੂੰ ਖਿਆਲ ਨਹੀਂ, ਗਿਆਨ ਨਹੀਂ ਆਉਂਦਾ, ਤੁਰੇ ਫਿਰਦੇ ਆ, ਇੱਧਰ ਉੱਧਰ ਭਟਕਦੇ ਫਿਰਦੇ ਆ। ਤੇ ਹੋਇਆ ਕੀ ਹੈ ਕਿ ਪ੍ਰਮਾਣ ਕਰਨ ਵਾਸਤੇ, ਦੇਣ ਵਾਸਤੇ ਕੋਈ ਦੂਰ ਜਾਣ ਦੀ ਲੋੜ ਨਹੀਂ, ਨੇੜੇ ਦਿਖਾ ਦਿੱਤਾ। ਦੇਖੋ ਆ ਕੀ ਉਹਨਾਂ ਦੇ ਹਾਲਤ ਇਦਾਂ ਦੇ ਕੀ ਹੈ, ਜਿੱਥੇ ਜਿੱਥੇ ਹੈ ਨਾ ਉੱਥੇ ਸਾਰਾ ਕੁਝ ਇਹੀ ਹੈ। ਉਹ ਗੁਰਬਾਣੀ ਨੂੰ ਟੁੱਟੇ ਹੋਏ ਹੈ। ਅੱਜ ਜਿਸ ਇਲਾਕੇ 'ਚ ਬੈਠੇ ਆ, ਜੇ ਬਚਿਆ ਹੋਇਆ ਨਾ, ਇਹ ਬਸ ਗੁਰਬਾਣੀ ਸਦਕਾ ਹੀ ਹੈ, ਗੁਰ ਪੀਰਾਂ ਦੀ ਮਾਲਕਾਂ ਦੀ ਮਿਹਰ ਹੈ, ਕਿਉਂਕਿ ਉਹਦੇ ਬਚਨ ਮੰਨਣ ਵਾਲੇ ਭਾਵੇਂ ਥੋੜ੍ਹੇ ਆ ਬਹੁਤੇ ਆ, ਉਤੋਂ ਆ ਦਿਲੋਂ ਆ, ਜਿਵੇਂ ਮਰਜ਼ੀ ਹੈ, ਹੈ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਆ ਨਾ। ਤੇ ਉੱਥੇ ਜਾ ਕੇ ਦੇਖ ਲਓ ਭਾਈ, ਉਹਨਾਂ ਇਲਾਕਿਆਂ 'ਚ ਕਿਤੇ ਜਾ ਕੇ ਬੜਾ ਉੱਧਰ ਵੀ ਜਾ ਕੇ ਵਿਚਰੇ ਆ। ਇਹ ਨਹੀਂ ਹੈ ਕਿ ਐਵੇਂ ਕਿਸੇ ਦੀ ਕਿਤਾਬ ਚੱਕ ਕੇ ਪੜ੍ਹ ਕੇ ਸੁਣਾ ਦਿੱਤੀ, ਵਿਚਰਨਾ ਪੈਂਦਾ, ਘੁੰਮਣਾ ਪੈਂਦਾ। ਅੱਜ ਜੋ ਕੁਝ ਆਪ ਜੀ ਨੇ ਵਿਖਿਆਨ ਕੀਤਾ, ਇਹ ਸਾਰਾ ਕੁਝ ਦੇਖਿਆ ਹੋਇਆ ਵਾ, ਮਾਲਕ ਨੇ ਦਿਖਾਇਆ ਹੋਇਆ। ਕਹਿੰਦੇ ਦੇਖ ਕੇ, ਅੱਖੀਂ ਦੇਖ ਕੇ ਕਿਸੇ ਨੂੰ ਸਮਝਾਉਣਾ ਨਾ, ਉਹਦੇ ਨਾਲ ਗਿਆਨ ਕੋਈ ਵੱਖਰਾ ਹੀ ਹੁੰਦਾ, ਉਹਦਾ ਆਨੰਦ ਕੁਝ ਵੱਖਰਾ ਹੀ ਹੁੰਦਾ। ਹੁਣ ਜਿਹਨੇ ਕਿਨੇ ਟ੍ਰੇਨ ਦੀ ਟਿਕਟ ਲਈ, ਉਹ ਹੁਣ ਵਿਚਾਰਾ ਇਟਲੀ ਦੀਆਂ ਕੀ ਗੱਲਾਂ ਕਰੂਗਾ। ਇਹ ਤਾਂ ਜਿਹਨੂੰ ਵਾਹਿਗੁਰੂ ਨੇ ਘੁਮਾਇਆ, ਆਪੇ ਤਾਂ ਘੁਮਾ ਦਿੰਦਾ, ਦਿਖਾ ਦਿੰਦਾ ਸਾਰਾ ਕੁਝ। ਭਾਵ ਆਪਣੀ ਬਿਪਤਾ ਨੂੰ ਬਿਪਤਾ ਨਾ ਸਮਝੋ, ਉਹਦੇ ਵਿੱਚੋਂ ਇੱਕ ਖੋਜ ਕੱਢੋ, ਕਾਢ ਕੱਢੋ। ਹਰ ਸਾਲ ਆਉਂਦੇ ਆ, ਕੋਈ ਅੱਜ ਦੀ ਆਉਂਦੇ ਆ, ਜਦੋਂ ਦੇ ਸੁਣਦੇ ਆ ਰਹੇ ਆ ਕਿ ਜਦੋਂ ਦੇ ਭਾਈ ਇਹ ਡੈਮ ਵਗੈਰਾ ਬਣਦੇ ਨੇ, ਡੈਮ ਤਾਂ ਬਣਨੇ ਜ਼ਰੂਰੀ ਹੁੰਦੇ ਨੇ, ਇਹਨਾਂ ਬਗੈਰ ਤਾਂ ਕਿਸੇ ਦੇਸ਼ ਦੀ ਇਕੋਨਮੀ ਨਹੀਂ ਹਿਲਦੀ ਹੈਗੀ, ਘਰ ਤਾਂ ਕੀ ਹਿੱਲਣੇ ਆ। ਕਿ ਇਹਦੇ ਪਾਣੀ ਤੋਂ ਬਗੈਰ ਤਾਂ ਭਾਈ ਅਸੀਂ ਸਭ ਕੁਝ ਬਰਬਾਦ ਹੋ ਜਾਊਗਾ, ਆ ਪਹਿਲਾਂ ਲਾਈਟ ਹੀ ਨਹੀਂ ਆਉਣੀ। ਇਹ ਤਾਂ ਬਣਨੇ ਹੀ ਬਣਨੇ ਆ ਭਾਈ। ਇਹ ਜੋ ਕੁਦਰਤ ਦਾ ਜੋ ਸਭ ਕੁਝ ਹੋ ਰਿਹਾ ਹੈ, ਬਾਰਿਸ਼ਾਂ ਹੋ ਰਹੀਆਂ, ਮੀਂਹ ਹੋ ਰਹੀ ਹੈ, ਇੱਥੇ ਤਾਂ ਕਹਿ ਦਿੰਦੇ ਆ ਚਲੋ ਇੱਕ ਨੂੰ ਅਸੀਂ ਦੋ ਦਿੱਤਾ, ਕਹਿੰਦੇ ਸਾਡੀ ਸਰਕਾਰ ਦੀ ਨਾਕਾਮੀ ਹੈ ਕਿ ਭਾਈ ਸਾਡੀ ਸਰਕਾਰ ਤਾਂ ਇੱਥੇ ਹੀ ਬੈਠੀ ਹੈ, ਉਹ ਨਾ ਤਾਂ ਜੰਮੂ 'ਚ, ਨਾ ਹਿਮਾਚਲ 'ਚ, ਨਾ ਹੋਰ ਸਟੇਟਾਂ ਦੇ ਵਿੱਚ, ਜਿੱਥੇ ਧੜਾ ਧੜ ਬਾਰਿਸ਼ਾਂ ਪੈ ਰਹੀਆਂ, ਮੀਂਹ ਪੈ ਰਹੇ ਆ, ਵੀ ਹੁਣ ਸਰਕਾਰਾਂ ਪਵਾਉਣਗੀਆਂ। ਉਹ ਕੰਮ ਤੁਹਾਡੇ ਕੀਤੇ ਹੋਏ ਖਰਾਬ ਭਾਈ। ਤੁਹਾਨੂੰ ਕਿਹਨੇ ਕਿਹਾ ਸੀ ਕਿ ਦਰਿਆਵਾਂ ਦੇ ਬੰਨ੍ਹ ਤੋੜ ਕੇ ਇਹਦੇ ਵਿੱਚ ਦੀ ਖੇਤੀ ਕਰੋ, ਕਿ ਇਹਦੇ ਵਿੱਚ ਦੀ ਰੇਤਾ ਕੱਢੋ? ਜਿਹੜੇ ਪੁਲ ਡਿੱਗਦੇ ਆ ਇਹਨਾਂ ਪਿੱਲਰਾਂ ਥੱਲੋਂ ਰੇਤਾ ਮਿੱਟੀ ਵੀ ਇਹੀ ਕੱਢਦੇ ਆ, ਕਿਉਂਕਿ ਭਾਈ ਇਹਨਾਂ ਨੂੰ ਪੈਸਾ ਚਾਹੀਦਾ। ਹੁਣ ਸਭ ਕੁਝ ਬਰਬਾਦ ਹੋ ਰਿਹਾ, ਵਾਹਿਗੁਰੂ ਇੱਕ ਝਟਕੇ ਦੇ ਨਾਲ ਹੀ ਸਭ ਕੁਝ ਖਰਾਬ ਕਰ ਦਿੰਦਾ। ਫਿਰ ਉਹ ਲੁੱਟੇ ਫੁੱਟੇ ਫਿਰਦੇ ਆ ਨਾ, ਮਿੰਨਤਾਂ ਕਰਦੇ ਫਿਰਦੇ ਕਿ ਆਪਣੇ ਆਪ ਉੱਚੇ ਕੋਨੇ ਹੱਥ ਜੋੜ ਕੇ ਕਹਿ ਦਿਓ ਕੋਈ ਨਹੀਂ ਆਉਣਾ, ਸਾਡੀ ਬਿਪਤਾ ਅਸੀਂ ਆਪ ਦੇਖਾਂਗੇ। ਰੋਂਦੇ ਆ ਕਿਤੇ ਸਰਕਾਰਾਂ ਵੱਲ, ਕਿਤੇ ਬੰਦਿਆਂ ਵੱਲ, ਕਿਤੇ ਇਹਨੂੰ ਫੋਨ ਕਰ, ਉਹਨੂੰ ਫੋਨ ਕਰ। ਉਹ ਭਾਈ ਜੇ ਪਈਆਂ ਤੇ ਝੱਲੋ। ਦਸ਼ਮੇਸ਼ ਪਿਤਾ ਦਾ ਇਤਿਹਾਸ ਭੁੱਲ ਗਏ ਕਿ ਜਿੱਥੇ 40 ਭੁੱਖਣ ਭਾਣੇ ਸੀ ਤੇ 10 ਲੱਖ ਦੀ ਫੌਜ ਮੂਹਰੇ ਖੜੀ ਸੀ, ਇੱਕ ਵੀ ਨਹੀਂ ਘਬਰਾਇਆ। ਮਨ 'ਚ ਚਾਅ ਰਿਹਾ, ਕਹਿੰਦੇ ਸਾਨੂੰ ਇਸ ਗੱਲ ਦਾ ਮਾਣ ਹੈ, ਅਸੀਂ ਗੁਰੂ ਦੀ ਛਤਰ ਛਾਇਆ ਹੇਠ ਬੈਠੇ ਆ।
ਤੇ ਇਹ 10 ਲੱਖ ਦੀ ਫੌਜ ਸਾਡਾ ਕੀ ਕਰੂਗੀ, ਇਹਨਾਂ ਤੋਂ ਹੀ ਝਟਕਾ ਦਾਂਗੇ। ਕੱਲੇ ਕੱਲੇ ਦੇ ਮਨ ਵਿੱਚ ਚਾਅ ਇਹ ਨਹੀਂ ਹੈ ਕਿ ਚਲੋ ਗੁਰੂ ਜੀ ਹੁਣ ਭੱਜ ਚੱਲੀਏ ਇੱਥੋਂ ਤੇ 10 ਲੱਖ ਆ ਗਏ, ਆਪਾਂ ਤਾਂ ਪਾਣੀ ਦੇ ਕੇ ਨਾ ਭੱਜ ਲਓ, ਮਰ ਗਏ। ਉਹ ਸੀ ਸਿੰਘ ਸੂਰਮੇ, ਉਹਨਾਂ ਦਾ ਇਤਿਹਾਸ ਜੇ ਸੁਣਦੇ ਹੁੰਦੇ ਆ ਤੇ ਅਮਲ 'ਚ ਲਿਆਉਣਾ ਪੈਂਦਾ ਹੈ। ਕੱਲਾ ਸੁਣ ਕੇ ਇਹ ਨਹੀਂ ਕਿ ਮਨ ਦਾ ਚਾਅ ਪੂਰਾ ਕੀਤਾ, ਬੜਾ ਵਧੀਆ ਬੜਾ ਵਧੀਆ ਸੀ, ਫਿਰ ਕੀ ਹੋ ਗਿਆ, ਬੜਾ ਇਕੱਠ ਸੀ, ਫਿਰ ਕੀ ਹੋ ਗਿਆ। ਗੱਲ ਤਾਂ ਇਹ ਸੀ ਤੂੰ ਕਮਾ ਕੇ ਕੀ ਲੈ ਕੇ ਆਇਆ, ਵੀ ਜਿਹੜਾ ਬਚਨ ਸੁਣਿਆ ਉਹਦੇ ਤੇ ਅਮਲ ਕਰਨਾ ਹੁੰਦਾ ਵਾ। ਤੇ ਉਹ ਵੀ ਸਤਿਗੁਰੂ ਪਾਤਸ਼ਾਹ ਦੇ ਸਿੱਖ ਸੀ ਭਾਈ, ਜਿਹੜੇ ਐਡੇ ਐਡੇ ਦੁੱਖ ਤਕਲੀਫਾਂ ਬੰਦ ਬੰਦ ਤੱਕ ਕਟਵਾਏ ਗਏ, ਤਾਂ ਵੀ ਮੁਖ ਦੇ ਉੱਤੋਂ ਸਿਰਫ ਇੱਕੋ ਹੀ ਆਵਾਜ਼, ਸਤਿਨਾਮ ਸ੍ਰੀ ਵਾਹਿਗੁਰੂ। ਭਾਣਾ ਮੰਨੋ ਭਾਈ, ਜਿਹੜੀਆਂ ਬਿਪਤਾ ਪਾਉਂਦੇ ਆ ਮਨੁੱਖ ਪਾ ਰਿਹਾ, ਆਪਣੇ ਆਪ ਹੀ ਆਪਣੇ ਗਲ ਸਿਆਪਾ ਪਾ ਰਿਹਾ ਹੁੰਦਾ ਹੈ। ਕਿ ਹਰ ਇੱਕ ਨੂੰ ਇਹੀ ਗੱਲ ਕਹੀਦੀ ਆ ਭਾਈ, ਆਪਣਾ ਆਪਣਾ ਫਰਜ਼ ਸੰਭਾਲ, ਜੇ ਸੰਸਾਰ ਵਿੱਚ ਸੁਖੀ ਰਹਿਣਾ। ਸਭ ਤੋਂ ਵੱਡਾ ਫਰਜ਼ ਤਾਂ ਇਹੀ ਹੈ ਆਪਣਾ ਕਿ ਅਸੀਂ ਆਪਣੇ ਗੁਰੂ ਇਸ਼ਟ ਦਾ ਦਰ ਨਾ ਛੱਡੀਏ। ਬਾਜੀ ਨੇ ਛੱਡਿਆ ਹੋਇਆ, ਹਾਲਾਤ ਆਪੇ ਵੀ ਦੇਖਦੇ ਆ ਕਿ ਉੱਥੇ ਹੀ ਹੈ ਨਾ ਭਾਈ, ਉਧਰ ਨੂੰ ਗੱਡੀਆਂ ਭਰ ਜਾਂਦੇ, ਕਦੇ ਨਕੋਦਰ ਵਾਲਾ ਬਾਬਾ, ਕਦੇ ਭੂਤਾਂ ਵਾਲਾ ਬਾਬਾ, ਪਤਾ ਨਹੀਂ ਕਿਹੜੇ ਕਿਹੜੇ ਬਾਬੇ ਤੋਰੇ ਬੈਠੇ ਆ। ਇਹ ਤੁਹਾਨੂੰ ਮਹਾਨ ਲੱਗਦੇ ਆ, ਸਾਡੇ ਤੱਕ ਤਾਂ ਪਹੁੰਚਦੇ ਵੀ ਨਹੀਂ। ਇਹਦੀ ਹੈਗੀ ਹਿੰਮਤ ਮਜਾਲ ਕੇ ਲਿਆ ਵੀ ਸ਼ਕਤੀ ਕੱਢ ਦਈਏ, ਇਹਨੂੰ ਸਮਝਾਈਏ ਥੋੜ੍ਹੀ ਜਿਹੀ। ਅਸੀਂ ਤਾਂ ਕਹਿੰਦੇ ਆ ਭਾਈ, ਇਹ ਤਾਂ ਭਾਈ ਸਿੱਧੇ ਸਾਦੇ ਆਮ ਜਿਹੇ ਬੰਦੇ ਆ, ਕੋਈ ਮਾਲਾ ਨਹੀਂ ਫੇਰਦੇ, ਕੋਈ ਜੰਤਰ ਮੰਤਰ ਨਹੀਂ ਜਾਣਦੇ, ਤੂੰ ਤਾਂ ਬਹੁਤ ਕੁਝ ਜਾਣਦਾ, ਕਰ ਫੂਕ ਮਾਰ ਆ ਜਾ। ਭਰੋਸਾ ਵਿਸ਼ਵਾਸ ਹੈ ਗੁਰੂ ਨਾਨਕ ਸਾਹਿਬ ਤੇ। ਗੁਰੂ ਨਾਨਕ ਸਾਹਿਬ ਦੇ ਚਰਨੀ ਜੁੜਨ ਵਾਲੇ ਨਾ, ਉਹ ਕਿਸੇ ਹੋਰ ਚਰਨਾਂ ਵੱਲ ਧਿਆਨ ਨਹੀਂ ਧਰਦੇ, ਉਹਨਾਂ ਵਾਸਤੇ ਇੱਕੋ ਹੀ ਚਰਨ ਹੈ, ਗੁਰੂ ਨਾਨਕ ਸਾਹਿਬ। ਸਭ ਤੋਂ ਵੱਡਾ ਸਤਿਗੁਰੂ ਨਾਨਕ। ਉਦੋਂ ਛੋਟੇ ਵਾਲਿਆਂ ਨੂੰ ਤਾਂ ਪੁੱਛਣਾ ਹੀ ਕੁਛ ਨਹੀਂ ਨਾ ਰੱਬ ਦੇ ਪਿਆਰੇ ਨੇ, ਕਿਉਂ ਪੁੱਛੀਏ ਬਈ, ਸਾਡੀ ਵੱਡੇ ਨਾਲ ਆ। ਜਦੋਂ ਗੱਲ ਵੱਡੇ ਨਾਲ ਹੋਵੇ ਫਿਰ ਛੋਟਿਆਂ ਨੂੰ ਕਿਉਂ ਪੁੱਛਣਾ ਹੁੰਦਾ ਵਾ, ਕਿਉਂ ਮੈਂ ਐਵੇਂ ਕਰਦੇ ਫਿਰੀਏ। ਤੇ ਮਨੁੱਖ ਫੇਰ ਵੀ ਉਵੇਂ ਤੁਰਿਆ ਫਿਰਦਾ। ਆ ਚਾਰ ਕੁ ਦਿਨਾਂ ਵਿੱਚ ਮੌਸਮ ਬਦਲਾ ਜਾਣਾ, ਪਾਣੀ ਉਤਰ ਜਾਣੇ ਆ, ਜੀਵਨ ਉਤਰੇ ਚੱਲ ਪੈਣਾ ਸ਼ੁਰੂ ਹੋ ਪੈਣਿਆ, ਗੱਡੀਆਂ ਮੋਟਰਾਂ ਚੱਲ ਪੈਣੀਆਂ ਨੇ, ਫੇਰ ਭੁੱਲ ਜਾਣਾ, ਫੇਰ ਉਧਰ ਨੂੰ ਤੁਰ ਪੈਣਾ, ਸਾਡੇ ਬਾਬਾ ਜੀ ਨੇ ਕਿਰਪਾ ਕਰ ਦਿੱਤੀ, ਮੈਂ ਧਿਆਇਆ ਕੋਠੇ ਬੈਠੇ ਬੈਠੇ ਨੇ ਪਾਣੀ ਉਤਰ ਗਿਆ। ਫਿਰ ਇਹ ਗੱਲਾਂ ਕਰਨੀ ਇਹਨਾਂ ਨੇ, ਕਿਉਂਕਿ ਆਪਣੇ ਬਾਬਿਆਂ ਦੀ ਇਹਨਾਂ ਨੇ ਸਿਫਤਾਂ ਕਰਨ ਨਹੀਂ ਹਟਣਾ। ਤੇ ਰੁਲੋ ਭਾਈ ਮਰੋ, ਜੇ ਮਰਨਾ ਹੀ ਹੈ, ਕਬੀਰ ਮੋਏ ਮਰਨੇ ਕਾ ਚਾਉ ਹੈ, ਮਰਨਾ ਤਾਂ ਸਭ ਨੇ ਹੁੰਦਾ, ਮਰੋ ਤਾਂ ਹਰ ਕੇ ਦੁਆਰ, ਮਤ ਹਰ ਪੁੱਛੋ ਕੌਣ ਹੈ ਪਰਾ ਹਮਾਰੇ। ਪਾਤਸ਼ਾਹ ਕਹਿੰਦੇ ਹੈ ਜਿਹੜੀ ਚੀਜ਼ ਨੇ ਆਉਣਾ ਹੀ ਹੈ ਉਹ ਗੁਰੂ ਦੇ ਲੇਖੇ ਲਾ ਕੇ ਮਰ। ਗੁਰੂ ਅੱਗੇ ਬੈਠਾ ਬਾਂਹ ਫੜਨ ਵਾਸਤੇ, ਤੈਨੂੰ ਆਹ ਸਰੀਰਾਂ ਵਿੱਚ ਨਹੀਂ ਜਾਣ ਦੇਵੇਗਾ। ਇਹ ਸਰੀਰਾਂ ਦੇ ਵਿੱਚ ਆਉਣਾ ਹੀ ਨਰਕ ਹੈ।
ਇੱਕ ਸਰੀਰ ਚੋਂ ਨਿਕਲਿਆ, ਮਨੁੱਖਾ ਸਰੀਰ ਚੋਂ ਨਿਕਲ ਗਏ, ਹੋਰ ਸਰੀਰ 'ਚ ਵੜਾਂਗੇ ਭਾਈ। ਸਾਨੂੰ ਮਨੁੱਖਾ ਸਰੀਰ 'ਚ ਹੀ ਇੰਨੇ ਦੁੱਖ ਲੱਗ ਰਹੇ ਨੇ, ਤੇ ਜਦੋਂ ਹੋਰ ਸਰੀਰ 'ਚ ਚਲੇ ਗਏ, ਸਾਡੀ ਵਾਹ ਹੀ ਨਹੀਂ ਚੱਲਣੀ, ਫਿਰ ਕੀ ਕਰੇਗਾ? ਬਸ ਉਹ ਸਰੀਰਾਂ ਤੋਂ ਹੀ ਬਚਣਾ ਵਾ, ਨਰਕ ਉਹੀ ਹੈ, ਹੋਰ ਕੋਈ ਨਹੀਂ ਹੈ ਕਿ ਵੱਖਰੀ ਕੋਈ ਸ੍ਰਿਸ਼ਟੀ ਬਣੀ ਹੋਈ ਹੈ ਭਾਈ, ਜਿੱਥੇ ਤੈਨੂੰ ਤੜਫਾਇਆ ਮਾਰਿਆ ਜਾਂਦਾ, ਫੇਰ ਕੱਢ ਕੇ ਮਨੁੱਖ ਬਣਾ ਦਿੱਤਾ। ਨਾ ਭਾਈ, ਇੱਥੇ ਤਾਂ ਜਿਹੜਾ ਆਹ ਜੀਵ ਜੰਤੂ ਵਾਲਾ ਸਰੀਰ ਜੋ ਦੇਖ ਰਹੇ ਆ ਨਾ, ਇਹਦੇ ਵਿੱਚ ਤੈਨੂੰ ਪ੍ਰਵੇਸ਼ ਕਰ ਜਾਣਾ। ਬਸ ਇੱਥੋਂ ਨਿਕਲਣ ਦੀ ਖਾਤਰ ਤੈਨੂੰ ਅਰਬਾਂ ਸਾਲ ਲੱਗਣੇ ਆ, 84 ਲੱਖ ਜੋਨ ਹੈ। ਉਸ ਤੋਂ ਬਾਅਦ ਜਾ ਕੇ ਕਿਤੇ ਵਾਰੀ ਆਉਣੀ ਹੈ, ਉਹ ਵੀ ਪਤਾ ਨਹੀਂ ਹੈ ਕਿ ਦੁਨੀਆ ਵਿੱਚ ਆ ਵੀ ਸਕੇਗਾ, ਨਹੀਂ ਆ ਸਕੇਗਾ, ਮਾਂ ਦੇ ਗਰਭ 'ਚ ਹੀ ਮਰ ਜਾਏਗਾ ਜਾਂ ਤੈਨੂੰ ਜੰਮਦੇ ਨੂੰ ਦਫਨਾ ਦੇਣਗੇ ਭਾਈ। ਇਦਾਂ ਹੀ ਚੱਲਦਾ ਸੀ ਨਾ ਪਹਿਲਾਂ। ਚਲੋ ਹੁਣ ਤੇ ਇਹਨਾਂ ਵਾਸਤੇ ਉਹ ਕਿ ਜਿਵੇਂ ਕਹਿੰਦੇ ਆ ਨਾ ਵੀ ਔਰਤ ਇੱਕ ਲక్ష్ਮੀ ਹੁੰਦੀ ਹੈ, ਵਾਕਈ ਭਾਈ ਅੱਜ ਲక్ష్ਮੀ ਵੀ ਹੈ। ਅੱਜ ਪਤਾ ਲੱਗਿਆ ਲੋਕਾਂ ਨੂੰ ਕਿ ਇਹਨਾਂ ਦੇ ਨਾਮ ਤੇ ਭਾਈ ਇਹਨਾਂ ਕਰਕੇ ਅਸੀਂ ਕਮਾਈਆਂ ਕਰ ਸਕਦੇ ਹਾਂ, ਕਿ ਇਹਨਾਂ ਨੂੰ ਭਾਈ ਅਸੀਂ ਦੂਸਰੇ ਘਰਾਂ 'ਚ ਭੇਜ ਕੇ, ਅਮੀਰਾਂ 'ਚ, ਦੇਸਾਂ ਵਿਦੇਸਾਂ 'ਚ ਭੇਜ ਕੇ ਅਸੀਂ ਖੱਟੀ ਕਰ। ਅੱਜ ਵੀ ਇਹੀ ਲਾਲਚ ਰੱਖਿਆ, ਲక్ష్ਮੀ ਵਾਕਈ ਬਣਾਈ ਹੋਈ ਹੈ। ਹੁਣ ਪਤਾ ਲక్ష్ਮੀ ਦਾ ਮਿਲਦੀ ਨਹੀਂ ਹੈ, ਹੁਣ ਪੈਸੇ ਖਰਚਣ ਨੂੰ ਤਿਆਰ ਹੈ ਕਿ ਲੈ ਲਓ ਭਾਈ ਲੱਖਾਂ ਲੈ ਲਓ। ਕਦੇ ਨਖਰੇ ਕਰਦੇ ਸੀ, ਅੱਜ ਲੱਖਾਂ ਰੁਪਏ ਚੱਕੀ ਫਿਰਦੇ ਆ। ਸਾਡਾ ਵੀ ਰਿਸ਼ਤਾ ਸਾਕ ਕਰਾ ਦਿਓ ਭਾਈ, ਲੈ ਲਾ, ਲੈ ਲਾ, ਲੱਖ ਲੈ ਲਾ, 2 ਲੱਖ ਲੈ ਲਾ, ਉਹ ਸਾਡੇ ਘਰ ਦੀ ਕੋਈ ਅੰਸ ਵੰਸ਼ ਰਹਿ ਜੂ, ਉਹ ਜਿਹੜੀ ਹੁਣ ਤਾਂ ਲਿਆ ਦੇ। ਹੁਣ ਸਭ ਕੁਝ ਹੀ ਭੁੱਲੇ ਬੈਠੇ, ਭੁੱਲਣਾ ਹੀ ਪੈਣਾ ਬਈ ਕਿ ਜਿਸ ਸੰਸਾਰ ਦੇ ਵਿੱਚ ਗੁਰੂ ਦੇ ਬਚਨਾਂ ਦਾ ਮਾਣ ਸਤਿਕਾਰ ਭਾਵ ਬਚਨ।